ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤਰੇ ਸ਼੍ਰੀ Guru Gobind Singh ਸਾਹਿਬ ਜੀ ਦੇ ਚਰਨ ਕਮਲ ਦੇ ਫੁੱਲਾਂ ਵਾਂਗੂ ਕੋਮਲ ਤੇ ਸੁੰਦਰ ਹਨ। ਅਸੀਂ ਸਤਿਕਾਰ ਨਾਲ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਦੇ ਹਾਂ। ਗੁਰੂ ਜੀ ਦੁੱਖਾਂ ਤੇ ਕਲੇਸ਼ਾਂ ਨੂੰ ਕੱਟਣ ਵਾਲੇ ਹਨ ਤੇ ਖੁਸ਼ੀਆਂ ਪ੍ਰਦਾਨ ਕਰਨ ਵਾਲੇ ਦਾਤੇ ਹਨ। ਉਹ ਮੁਕਤੀ ਦੇ ਦਾਤੇ ਹਨ, ਜਿਨ੍ਹਾਂ ਨੇ ਹਿੰਦੂ ਕੌਮ ਨੂੰ ਉੱਚਾ ਕੀਤਾ ਹੈ। ਤੁਰਕਾਂ ਦਾ ਬਾਦਸ਼ਾਹ ਔਰੰਗਜ਼ੇਬ, ਜੋ ਜ਼ੁਲਮ ਦੀ ਰਾਤ ਵਿੱਚ ਚੰਦਰਮਾ ਵਾਂਗੂ ਚਮਕ ਰਿਹਾ ਸੀ, ਉਸ ਨੂੰ ਸੂਰਜ ਬਣ ਕੇ ਗੁਰੂ ਜੀ ਨੇ ਢੱਕ ਦਿੱਤਾ। ਸ਼੍ਰੀ Guru Gobind Singh ਸਾਹਿਬ ਜੀ ਮਹਾਰਾਜ ਅੱਜ ਸਾਰੇ ਜਗਤ ਵਿੱਚ ਸੂਰਜ ਵਾਂਗੂ ਚਮਕ ਰਹੇ ਹਨ। ਸ਼ੇਸ਼ਨਾਗ ਵਰਗੇ ਪਹਾੜੀ ਰਾਜਿਆਂ ਨੂੰ ਗੁਰੂ ਜੀ ਨੇ ਗਰੁੜ ਬਣ ਕੇ ਤਹਿਸ ਨਹਿਸ ਕਰ ਦਿੱਤਾ। ਗੁਰੂ ਜੀ ਵਿੱਚ ਅਖੰਡ ਬਲ ਹੈ ਤੇ ਉਹਨਾਂ ਦਾ ਪ੍ਰਤਾਪ ਦੇਵਤਿਆਂ ਦੇ ਦੇਵਤੇ ਇੰਦਰ ਤੋਂ ਵੀ ਮਹਾਨ ਹੈ। ਜਿਸ ਤਰ੍ਹਾਂ ਸਰੋਵਰ ਵਿੱਚ ਵੱਡੀਆਂ ਪੱਤੀਆਂ ਵਾਲਾ ਕਮਲ ਫੁੱਲ ਖਿਲਦਾ ਹੈ, ਉਸ ਤਰ੍ਹਾਂ ਹੀ ਵੱਡੀਆਂ ਫੌਜਾਂ ਸਹਿਤ ਗੁਰੂ ਜੀ ਦੇ ਚਰਨ ਕਮਲ ਸੁੰਦਰ ਸਰੋਵਰ ਰੂਪ ਸੰਸਾਰ ਵਿੱਚ ਪ੍ਰਫੁੱਲਿਤ ਹੋ ਰਹੇ ਹਨ। ਗੁਰੂ ਜੀ ਦੇ ਚਰਨ ਕਮਲ ਦੇ ਫੁੱਲ ਵਾਂਗ ਕੋਮਲ ਤੇ ਲਾਲ ਸੁਰਖ ਹਨ। ਜਿਵੇਂ ਕਮਲ ਫੁੱਲ ਦੇ ਦੁਆਰੇ ਭੌਰੇ ਘੁੰਮਦੇ ਫਿਰਦੇ ਹਨ, ਉਸੇ ਤਰ੍ਹਾਂ ਹੀ ਗੁਰਸਿੱਖ ਆਨੰਦ ਲੈਣ ਲਈ ਗੁਰੂ ਜੀ ਦੇ ਚਰਨਾਂ ਦੇ ਨੇੜੇ ਰਹਿਣ ਲਈ ਸਦਾ ਉਹਨਾਂ ਦੇ ਇਰਦ-ਗਿਰਦ ਘੁੰਮਦੇ ਰਹਿੰਦੇ ਹਨ। ਸਾਧ ਸੰਗਤ ਜੀ, ਜਿਵੇਂ ਕਮਲ ਫੁੱਲ ਨੂੰ ਜਲ ਤੇ ਚਿੱਕੜ ਛੋਹ ਨਹੀਂ ਸਕਦਾ, ਉਸੇ ਤਰ੍ਹਾਂ ਹੀ ਗੁਰੂ ਜੀ ਦੇ ਚਰਨਾਂ ਉੱਤੇ ਕਰਮ ਤੇ ਭਰਮ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਸਾਨੂੰ ਆਪਣੇ ਇਸ਼ਟ ਮੁਕਤੀ ਦਾਤਾ ਧੰਨ ਸ਼੍ਰੀ Guru Gobind Singh Ji ਤੋਂ ਉਪਰੰਤ ਹੋਰ ਕਿਸੇ ਦੀ ਰਾਈ ਜਿੰਨੀ ਵੀ ਆਸ ਨਹੀਂ ਹੈ। ਅਸੀਂ ਹਮੇਸ਼ਾ ਉਹਨਾਂ ਦੇ ਦਰਸ਼ਨਾਂ ਨੂੰ ਲੋਚਦੇ ਰਹਿੰਦੇ ਹਾਂ। ਇਸ ਸੰਸਾਰ ਦੀ ਹਾਲਤ ਸਮੁੰਦਰ ਦੀ ਅੱਗ ਵਰਗੀ ਹੈ। ਇਸ ਤੋਂ ਗੁਰੂ ਸਾਹਿਬ ਹੀ ਸਾਨੂੰ ਬਚਾ ਸਕਦੇ ਹਨ। ਇਸ ਲਈ ਸਾਨੂੰ ਦੋਵੇਂ ਹੱਥ ਜੋੜ ਕੇ ਸ਼੍ਰੀ Guru Gobind Singh Ji ਦੇ ਅੱਗੇ ਬੇਨਤੀ ਕਰਨੀ ਚਾਹੀਦੀ ਹੈ ਕਿ ਸਾਨੂੰ ਵੀ ਆਤਮਿਕ ਆਨੰਦ ਤੇ ਸੰਸਾਰਕ ਸੁੱਖ ਬਖਸ਼ੋ ਤੇ ਸਾਡੇ ਸਾਰਿਆਂ ਪਾਪਾਂ ਦਾ ਨਾਸ਼ ਕਰ ਦਿਓ। ਗੁਰੂ ਜੀ ਨੇ ਗਿੱਦੜਾਂ ਨੂੰ ਸ਼ੇਰ, ਜੁਗਨੂਆਂ ਨੂੰ ਸੂਰਜ ਤੇ ਕੀੜਿਆਂ ਨੂੰ ਹਾਥੀ ਦੀ ਸ਼ਕਤੀ ਬਖਸ਼ਿਸ਼ ਕੀਤੀ ਤੇ ਜਗਤ ਨੂੰ ਇੱਕ ਮੁਕਤੀ ਵਾਲਾ ਪੰਥ ਭਾਵ khalsa ਪੰਥ ਦਿੱਤਾ। ਗੁਰੂ ਜੀ ਨੇ ਮੱਛਰ ਨੂੰ ਗਰੁੜ, ਕਾਵਾਂ ਨੂੰ ਹੰਸ ਤੇ ਕੰਗਾਲਾਂ ਨੂੰ ਰਾਜੇ ਬਣਾਇਆ ਤੇ ਦਾਸਾਂ ਨੂੰ ਆਜ਼ਾਦ ਕਰਵਾਇਆ। ਇਸ ਦੁਨੀਆ ਵਿੱਚ ਗੁਰੂ ਜੀ ਵਰਗਾ ਹੋਰ ਕੋਈ ਵੀ ਦਾਤਾ ਨਹੀਂ ਹੈ ਤੇ ਸਾਡੇ ਵਰਗਾ ਕੋਈ ਗਰੀਬ ਤੇ ਕੰਗਾਲ ਨਹੀਂ ਹੈ।
ਗੁਰੂ ਜੀ ਵਰਗਾ ਕੋਈ ਦਿਆਲੂ ਕਿਰਪਾਲੂ ਨਹੀਂ ਹੈ ਤੇ ਸਾਡੇ ਵਰਗਾ ਕੋਈ ਦੁਖੀ ਨਹੀਂ ਕਿਹਾ ਜਾ ਸਕਦਾ। ਸਾਡੇ ਵਰਗਾ ਕੋਈ ਕਿਰਤਕਣ ਨਹੀਂ ਤੇ ਗੁਰੂ ਜੀ ਵਰਗਾ ਕੋਈ ਉਪਕਾਰੀ ਨਹੀਂ। ਸਾਡੇ ਵਰਗਾ ਕੋਈ ਅਨਾਥ ਨਹੀਂ ਤੇ ਗੁਰੂ ਜੀ ਵਰਗਾ ਕੋਈ ਸੁਆਮੀ ਨਹੀਂ ਹੈ। ਸਾਡੇ ਵਰਗਾ ਕੋਈ ਗੁਣਹੀਨ ਨਹੀਂ ਹੈ ਤੇ ਗੁਰੂ ਜੀ ਵਰਗਾ ਕੋਈ ਗੁਣਵਾਨ ਨਹੀਂ ਹੈ। ਸਾਡੇ ਵਿੱਚ ਕੋਈ ਵੀ ਦੈਵੀ ਗੁਣ ਨਹੀਂ ਹੈ, ਜਿਵੇਂ ਕਿ ਜਪ, ਤਪ ਜਾਂ ਸੰਜਮ ਆਦਿ। ਇਸ ਕਰਕੇ ਸਾਨੂੰ ਗੁਰੂ ਜੀ ਦੀ ਸ਼ਰਨ ਪੈਣੀ ਚਾਹੀਦੀ ਹੈ ਤੇ ਸਾਨੂੰ ਗੁਰੂ ਜੀ ਦੇ ਚਰਨ ਫੜਨੇ ਚਾਹੀਦੇ ਹਨ, ਤਾਂ ਕਿ ਗੁਰੂ ਜੀ ਆਪਣਾ ਹੱਥ ਦੇ ਕੇ ਸਾਨੂੰ ਬਚਾ ਲੈਣ। ਸ੍ਰੀ Guru Gobind Singh Sahib ji ਮਹਾਰਾਜ ਆਪਣੇ ਸੇਵਕਾਂ ਨੂੰ ਜਮ ਦੀ ਫਾਹੀ ਤੋਂ ਬਚਾ ਲੈਂਦੇ ਹਨ ਤੇ ਇਸ Kalyug ਦੇ ਜੀਵਾਂ ਨੂੰ ਨਿਹਾਲ ਕਰ ਦਿੰਦੇ ਹਨ। ਸਾਧ ਸੰਗਤ ਜੀ, ਇਹ ਵਿਸ਼ਵਾਸ ਦੀ ਗੱਲ ਹੈ, ਜਿਨ੍ਹਾਂ ਨੂੰ ਸ੍ਰੀ Guru Gobind Singh Sahib ji ਉੱਪਰ ਪੂਰਾ ਵਿਸ਼ਵਾਸ ਹੈ, ਉਹਨਾਂ ਦੁਖੀ ਲੋਕਾਂ ਦੇ ਦਰਦਾਂ ਨੂੰ ਗੁਰੂ ਜੀ ਇੱਕ ਮਿੰਟ ਵਿੱਚ ਦੂਰ ਕਰ ਦਿੰਦੇ ਹਨ। ਗੁਰੂ ਜੀ ਦੇ ਦਰਸ਼ਨ ਕਰਕੇ ਦੁਸ਼ਟ ਲੋਕ ਵੀ ਸੁਧਰ ਜਾਂਦੇ ਹਨ। ਪਿਆਰੀ ਸਾਧ ਸੰਗਤ ਜੀ, ਧੰਨ ਸ਼੍ਰੀ Guru Gobind Singh Sahib ji ਮਹਾਰਾਜ ਨੇ ਸ਼੍ਰੀ DASAM GRANTH ਦੀ ਰਚਨਾ ਕੀਤੀ ਹੈ। ਸ਼੍ਰੀ DASAM GRANTH ਦੇ ਦੋ ਅੰਗ ਗੁਰੂ ਜੀ ਨੇ ਘੱਟ ਲਿਖੇ ਹਨ ਤਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਨਾ ਕੀਤੀ ਜਾਏ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚੌਦਾਂ ਸੌ ਤੀਹ ਅੰਗ ਹਨ, ਪਰ DASAM GRANTH ਦੇ ਗੁਰੂ ਜੀ ਨੇ ਚੌਦਾਂ ਸੌ ਅਠਾਈ ਅੰਗ ਲਿਖੇ ਹਨ। ਸ਼੍ਰੀ DASAM GRANTH ਗੁਰੂ ਜੀ ਨੇ ਯੋਧਿਆਂ ਵਾਸਤੇ ਬਣਾਇਆ ਹੈ ਤਾਂ ਕਿ ਯੋਧਿਆਂ ਨੂੰ ਸ਼ਸਤਰ ਵਿੱਦਿਆ ਦਾ ਗਿਆਨ ਹੋ ਸਕੇ ਤੇ ਹੋਰ ਜਿੰਨੇ ਵੀ ਧਰਮ ਹਨ ਉਹਨਾਂ ਬਾਰੇ ਗਿਆਨ ਹੋਵੇ। ਗੁਰੂ ਜੀ ਜਾਣਦੇ ਸਨ ਕਿ ਹਰੇਕ ਧਰਮ ਦੀਆਂ ਧਾਰਮਿਕ ਪੁਸਤਕਾਂ ਪੜ੍ਹਨ ਵਾਸਤੇ ਬਹੁਤ ਸਮਾਂ ਲੱਗਦਾ ਹੈ। ਇਸ ਲਈ ਗੁਰੂ ਜੀ ਨੇ ਸ਼੍ਰੀ DASAM GRANTH ਵਿੱਚ ਸਾਰੇ ਧਰਮਾਂ ਦਾ ਨਿਚੋੜ ਕੱਢ ਕੇ ਸਿੱਖਾਂ ਦੇ ਸਾਹਮਣੇ ਲਿਆਂਦਾ। ਗੁਰੂ ਜੀ ਨੂੰ ਪਤਾ ਸੀ ਕਿ ਜੰਗਾਂ ਵਿੱਚ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਆ ਸਕਦੀਆਂ ਹਨ ਤੇ ਉਹਨਾਂ ਪਰੇਸ਼ਾਨੀਆਂ ਤੋਂ ਕਿਸ ਤਰ੍ਹਾਂ ਬਚਣਾ ਹੈ। ਇਸ ਲਈ DASAM GRANTH ਦੀ ਰਚਨਾ ਕੀਤੀ। ਗੁਰੂ ਜੀ ਨੇ ਖਾਸ ਕਰਕੇ ਔਰਤਾਂ ਦੇ CHARITAR ਬਾਰੇ ਲਿਖਿਆ। ਗੁਰੂ ਜੀ ਨੂੰ ਪਤਾ ਸੀ ਕਿ ਔਰਤਾਂ ਦੇ CHARITAR ਵਿੱਚ ਫਸ ਕੇ ਬੰਦਾ ਆਪਣਾ ਜੀਵਨ ਬਰਬਾਦ ਕਰ ਲੈਂਦਾ ਹੈ। ਇਸ ਲਈ ਗੁਰੂ ਜੀ ਨੇ ਐਸੀਆਂ ਔਰਤਾਂ ਤੋਂ ਸਾਵਧਾਨ ਹੋਣ ਲਈ ਆਪਣੇ ਸਿੱਖ ਨੂੰ ਆਗਾਹ ਕੀਤਾ। ਸ਼੍ਰੀ DASAM GRANTH ਵਿੱਚ ਗੁਰੂ ਜੀ ਨੇ NEHKALANK AVTAR ਦੀ ਰਚਨਾ ਕੀਤੀ, ਜਿਸ ਵਿੱਚ ਉਹਨਾਂ ਨੇ ਫਰਮਾਇਆ ਹੈ ਕਿ ਜਦੋਂ ਘੋਰ Kalyug ਵਰਤੇਗਾ ਤਾਂ ਕਲਕੀ AVTAR ਪ੍ਰਗਟ ਹੋਏਗਾ। ਇਹ ਵਿਸ਼ਨੂੰ ਜੀ ਦਾ ਚੌਵੀਵਾਂ AVTAR ਹੋਏਗਾ। ਜਦੋਂ ਧਰਤੀ ਪਾਪ ਦਾ ਹੀ ਸਰੂਪ ਹੋ ਜਾਏਗੀ, ਇੰਨੇ ਪਾਪਾਂ ਨਾਲ ਗ੍ਰਸੀ ਜਾਏਗੀ ਜਿਸ ਦਾ ਕੁਝ ਵਰਣਨ ਨਹੀਂ ਕੀਤਾ ਜਾ ਸਕਦਾ, ਉਸ ਸਮੇਂ ਇਹ AVTAR ਪ੍ਰਗਟ ਹੋਣਗੇ।
ਮਾਂ ਪੁੱਤਰ ਨੂੰ ਨਾਲ ਲੈ ਕੇ ਪੁੱਤਰ ਸੇਜਾ ਤੇ ਸੋਏਗੀ, ਭਾਵ ਇਹ ਕਿ ਮਾਂ ਪੁੱਤਰ ਨਾਲ ਭੋਗ ਕਰੇਗੀ। ਭਾਰਾ ਕ੍ਰਿਤ ਹੋਤ ਜਬ ਧਰਨੀ, ਪਾਪ ਗ੍ਰਸਤ ਕਛੂ ਜਾਤ ਨਾ ਬਰਨੀ। ਭਾਂਤ ਭਾਂਤ ਤਨ ਹੋ ਉਤਪਾਤਾ, ਪੁੱਤਰ ਹੈ ਸੇਜ ਸੋਵਤ ਲੈ ਮਾਤਾ। ਧੀ ਨਿਸੰਗ ਹੋ ਕੇ ਪਿਤਾ ਨਾਲ ਭੋਗ ਕਰੇਗੀ। ਭੈਣ ਭਰਾ ਨੂੰ ਘੁੱਟ-ਘੁੱਟ ਕੇ ਜੱਫੀਆਂ ਪਾਏਗੀ। ਭਰਾਤ ਬਹਿਨ ਤਨ ਕਰਤ ਬਿਹਾਰਾ, ਇਸਤਰੀ ਤਜੀ ਸਕਲ ਸੰਸਾਰਾ। ਚੰਗੀਆਂ ਚੰਗੀਆਂ ਔਰਤਾਂ ਭਾਰੀ ਵਿਭਚਾਰ ਵਿੱਚ ਫਸ ਜਾਣਗੀਆਂ। ਅਮੱਸਿਆ ਦੇ ਹਨੇਰੇ ਵਾਂਗੂ ਹਰ ਘਰ ਵਿੱਚ ਝੂਠ ਛਾ ਜਾਏਗਾ। ਸੱਚ ਰੂਪ ਚੰਦਰਮਾ ਦੀ ਇੱਕ ਕਲਾ ਵੀ ਲੁਕ ਜਾਏਗੀ। ਅਰਥਾਤ ਇਹ ਕਿ ਚੰਦਰਮਾ ਦੀਆਂ ਸੋਲਾਂ ਕਲਾਂ ਹਨ। ਮੱਸਿਆ ਨੂੰ ਭਾਵੇਂ ਕਿੰਨਾ ਹੀ ਹਨੇਰਾ ਹੋਵੇ, ਪਰ ਚੰਦਰਮਾ ਦੀ ਇੱਕ ਕਲਾ ਜ਼ਰੂਰ ਰਹਿੰਦੀ ਹੈ। ਮੱਸਿਆ ਵਾਲੇ ਦਿਨ ਚੰਦਰਮਾ ਤੇ ਸੂਰਜ ਇਕੱਠੇ ਹੀ ਉਦੇ ਹੁੰਦੇ ਹਨ, ਇਸ ਕਰਕੇ ਚੰਦਰਮਾ ਦਾ ਦਰਸ਼ਨ ਨਹੀਂ ਹੋ ਸਕਦਾ। ਪਰ KALYUG ਦੇ ਪ੍ਰਭਾਵ ਕਰਕੇ ਝੂਠ ਦਾ ਇੰਨਾ ਵਰਤਾਰਾ ਹੋ ਜਾਏਗਾ ਕਿ ਸੱਚ ਦੀ ਇੱਕ ਵੀ ਕਲਾ ਨਾ ਰਹੇਗੀ, ਬਿਲਕੁਲ ਹੀ ਨਸ਼ਟ ਭ੍ਰਸ਼ਟ ਹੋ ਜਾਏਗੀ। ਜੇ ਆਪਾਂ ਲੱਭਣ ਵੀ ਜਾਵਾਂਗੇ ਤਾਂ ਸੱਚ ਕਿਤੇ ਨਹੀਂ ਮਿਲਣਾ, ਝੂਠ ਹੀ ਝੂਠ ਮਿਲੇਗਾ। ਹਰ ਘਰ ਵਿੱਚ ਵੱਖੋ ਵੱਖਰੇ ਮਤ ਪ੍ਰਚਲਿਤ ਹੋ ਜਾਣਗੇ ਤੇ ਸ਼ਾਸਤਰਾਂ ਤੇ ਸਿਮ੍ਰਿਤੀਆਂ ਨੂੰ ਕੋਈ ਵੀ ਛੂਏਗਾ ਨਹੀਂ। ਸਾਧ ਸੰਗਤ ਜੀ, ਇਹ ਆਪ ਜੀ ਦੇ ਸਾਹਮਣੇ ਹੀ ਹੈ ਕਿ ਅੱਜ ਘਰ ਘਰ ਵਿੱਚ ਕੋਈ ਕਿਸੇ ਬਾਬੇ ਕੋਲ ਜਾ ਰਿਹਾ ਹੈ, ਕੋਈ ਕਿਸੇ ਪੀਰ ਕੋਲ ਜਾ ਰਿਹਾ ਹੈ, ਕੋਈ ਕਿਸੇ ਦਰਗਾਹ ਵਿੱਚ ਜਾ ਰਿਹਾ ਹੈ। ਇਹ ਸਭ ਤੁਹਾਡੇ ਸਾਹਮਣੇ ਪ੍ਰਗਟ ਹੈ। ਕੋਈ ਵੀ ਆਪਣੇ ਧਰਮ ਵਿੱਚ ਪੱਕਾ ਨਹੀਂ ਰਹੇਗਾ। ਘਰ ਘਰ ਵਿੱਚ ਵੱਖੋ ਵੱਖਰੇ ਮਤ ਚੱਲਣਗੇ। ਇੱਕ ਰਾਹ ਤੇ ਕਿਸੇ ਨੇ ਨਹੀਂ ਤੁਰਨਾ। ਇੱਕ ਦੂਸਰੇ ਦੀ ਗੱਲ ਨੂੰ ਸਾਰੇ ਉਲਟ ਕਹਿਣਗੇ। ਇਸ ਤਰ੍ਹਾਂ ਸਾਰੀ ਧਰਤੀ ਪਾਪ ਦਾ ਰੂਪ ਹੋ ਜਾਏਗੀ। ਧਰਮ ਤੇ ਕਰਮ ਉੱਤੇ ਕੋਈ ਵੀ ਨਹੀਂ ਚੱਲੇਗਾ। ਹਰ ਘਰ ਵਿੱਚ ਹੋਰ ਹੋਰ ਹੀ ਮਤ ਹੋ ਜਾਣਗੇ ਤੇ ਇੱਕ ਧਰਮ ਉੱਤੇ ਕੋਈ ਵੀ ਨਹੀਂ ਚੱਲੇਗਾ। ਸਾਧ ਸੰਗਤ ਜੀ, ਲੋਕਾਂ ਦੀ ਬੁੱਧੀ ਇਸ ਤਰ੍ਹਾਂ ਦੀ ਹੋ ਜਾਏਗੀ ਕਿ ਉਹ ਨੀਚਤਾ ਵਾਲੀਆਂ ਗੱਲਾਂ ਕਰਨਗੇ। ਗੁਰੂ ਜੀ ਫਰਮਾਉਂਦੇ ਹਨ ਕਿ ਕੋਈ ਵੀ ਕਿਸੇ ਪਾਸੋਂ ਸਲਾਹ ਨਹੀਂ ਲਏਗਾ ਤੇ ਨਾ ਹੀ ਇੱਕ ਦੇ ਨਾਲ ਦੂਜਾ ਤੁਰੇਗਾ। ਹਰੇਕ ਬੰਦਾ ਆਪਣੇ ਆਪ ਨੂੰ ਬ੍ਰਹਮ ਗਿਆਨੀ ਕਹਾਏਗਾ ਤੇ ਛੋਟਾ ਵੱਡੇ ਨੂੰ ਸਿਰ ਨਹੀਂ ਨਿਵਾਏਗਾ। ਗੁਰੂ ਜੀ ਨੇ ਇਹ ਵੀ ਲਿਖਿਆ ਕਿ ਧਾਰਮਿਕ ਪੋਥੀਆਂ ਦਾ ਕੋਈ ਵੀ ਸਤਿਕਾਰ ਨਹੀਂ ਕਰੇਗਾ। ਸੋ ਸਾਧ ਸੰਗਤ ਜੀ, ਤੁਹਾਡੇ ਸਾਹਮਣੇ ਹੀ ਹੈ, ਅੱਜ ਕੱਲ੍ਹ ਇਹੀ ਹੋ ਰਿਹਾ ਹੈ। ਸਾਰਿਆਂ ਦੀ ਸ਼ੂਦਰਾਂ ਵਾਲੀ ਬਿਰਤੀ ਹੋ ਜਾਏਗੀ ਤੇ ਛਤਰੀਆ ਬ੍ਰਾਹਮਣ ਕੋਈ ਵੀ ਨਹੀਂ ਰਹੂਗਾ। ਸ਼ੂਦਰ ਦੇ ਘਰ ਵਿੱਚ ਬ੍ਰਾਹਮਣੀ ਆਊਗੀ ਤੇ ਵੈਸ਼ ਦੀ ਇਸਤਰੀ ਖਤਰਾਣੀ ਹੋਏਗੀ। ਛਤਰੀ ਦੇ ਘਰ ਵੈਸਾਣੀ ਬਸੇਗੀ ਤੇ ਬ੍ਰਾਹਮਣ ਦੇ ਘਰ ਸ਼ੂਦਰਾਣੀ ਇਸਤਰੀ ਹੋਏਗੀ। ਹਰ ਕੋਈ ਆਕੜ ਆਕੜ ਕੇ ਤੁਰੇਗਾ ਤੇ ਦੂਜੇ ਨੂੰ ਸਿਰ ਨਹੀਂ ਨਿਵਾਏਗਾ। ਫਿਰ ਹੋਰ ਨਵੇਂ ਤੋਂ ਨਵੇਂ ਮਤ ਮਹੀਨੇ ਦੋ ਮਹੀਨੇ ਬਾਅਦ ਖੜੇ ਹੋ ਜਾਇਆ ਕਰਨਗੇ। ਦੇਵਤੇ, ਪਿੱਤਰਾਂ ਤੇ ਬਜ਼ੁਰਗਾਂ ਨੂੰ ਹੌਲੀ-ਹੌਲੀ ਲੋਕੀ ਭੁੱਲ ਹੀ ਜਾਣਗੇ। ਹਰੇਕ ਬੰਦਾ ਆਪਣੇ ਆਪ ਨੂੰ ਹੀ ਪਰਮੇਸ਼ਰ ਕਹਿਣ ਲੱਗ ਪਊਗਾ।
ਅੱਛਾ, ਗੁਰੂ ਸਾਹਿਬ ਨੇ ਇਹ ਵੀ ਲਿਖਿਆ ਹੈ ਕਿ ਜਿਹੜੇ ਨਵੇਂ ਮਤ ਚੱਲਿਆ ਕਰਨਗੇ ਉਹ ਇੱਕ ਜਾਂ ਦੋ ਮਹੀਨੇ ਹੀ ਰਿਹਾ ਕਰਨਗੇ, ਉਸ ਤੋਂ ਬਾਅਦ ਹੌਲੀ-ਹੌਲੀ ਪਾਣੀ ਦੇ ਬੁਲਬੁਲੇ ਵਾਂਗੂ ਆਪੇ ਹੀ ਖਤਮ ਹੋ ਜਾਇਆ ਕਰਨਗੇ। ਫਿਰ ਗੁਰੂ ਸਾਹਿਬ ਜੀ ਨੇ ਇਹ ਵੀ ਫਰਮਾਇਆ ਕਿ KALYUG ਵਿੱਚ ਕੇਵਲ ਪ੍ਰਭੂ ਦੇ ਸਿਮਰਨ ਤੋਂ ਬਿਨਾਂ ਸਾਰੇ ਹੀ ਧਰਮ ਵਿਅਰਥ ਰਹਿਣਗੇ। ਜਿਹੜੇ ਰਾਜੇ ਲੋਕ ਹੋਣਗੇ ਉਹ ਕਰੋੜਾਂ ਰੁਪਈਏ ਇਕੱਠੇ ਕਰਕੇ ਤੀਸਰੇ ਦਿਨ ਮਿਟ ਜਾਇਆ ਕਰਨਗੇ। ਲੋਕ ਆਪਣੇ ਕੰਮ ਬਣਾਉਣ ਲਈ ਜੰਤਰ ਮੰਤਰ ਤੇ ਟੂਣਿਆਂ ਵਿੱਚ ਪੈ ਜਾਣਗੇ, ਕਿਸੇ ਤੋਂ ਡਰਨਗੇ ਨਹੀਂ ਤੇ ਇੱਕ ਦੂਸਰੇ ਤੇ ਚਲਾਉਣਗੇ। ਬ੍ਰਾਹਮਣ ਲੜਕੀ ਨਾਲ ਸ਼ੂਦਰ ਦਾ ਪਿਆਰ ਹੋਏਗਾ ਤੇ ਬ੍ਰਾਹਮਣ ਸ਼ੂਦਰਨੀ ਦੇ ਪ੍ਰੇਮੀ ਹੋਣਗੇ। ਆਪਣੇ ਸਿੱਖਾਂ ਦੀ ਇਸਤਰੀ ਨੂੰ ਗੁਰੂ ਭੋਗਣਗੇ ਤੇ ਗੁਰੂ ਦੀ ਇਸਤਰੀ ਨਾਲ ਸਿੱਖ ਸੋਇਆ ਕਰਨਗੇ। ਨਿਜ ਸਿੱਖ ਨਾਰ ਗੁਰੂ ਰਮੈ ਗੁਰਦਾਰਾ ਸੋ ਸਿੱਖ ਸੋਹੇਂਗੇ। ਅਬਬੇਕ ਔਰ ਬਬੇਕ ਕੋ ਨਾ ਬਬੇਕ ਬੈਠ ਵਿਚਾਰ ਹੈ, ਪੁੰਨ ਝੂਠ ਬੋਲ ਕਮਾਹੇਂਗੇ ਸਿਰ ਸਾਚ ਬੋਲ ਉਤਾਰ ਹੈ। ਅਵਿਵੇਕ ਤੇ ਵਿਵੇਕ ਦੇ ਵਿਹਾਰ ਨੂੰ ਬੈਠ ਕੇ ਕਦੇ ਵੀ ਵਿਚਾਰਨਗੇ ਨਹੀਂ, ਫਿਰ ਝੂਠ ਬੋਲ ਕੇ ਖੱਟੀ ਖਾਣਗੇ ਤੇ ਸੱਚ ਬੋਲਣ ਵਾਲੇ ਦੇ ਸਿਰ ਲਾਹੇ ਜਾਣਗੇ। ਅੱਛਾ, ਜਿਹੜੀਆਂ ਧਰਮੀ ਇਸਤਰੀਆਂ ਹੋਣਗੀਆਂ ਉਹਨਾਂ ਨੂੰ ਲੋਕ ਤਿਆਗ ਦੇਣਗੇ ਤੇ ਕੁਧਰਮੀ ਇਸਤਰੀਆਂ ਨੂੰ ਭਲੀਆਂ ਕਹਿਣਗੇ। ਜਿਹੜੇ ਲੋਕਾਂ ਦੇ ਦੁਸ਼ਮਣ ਹੋਣਗੇ ਉਹ ਆਪਸ ਵਿੱਚ ਰਲ ਮਿਲ ਕੇ ਬੈਠਿਆ ਕਰਨਗੇ ਤੇ ਜਿਹੜੇ ਸ੍ਰੇਸ਼ਟ ਮਿੱਤਰ ਹੋਣਗੇ ਉਹਨਾਂ ਵਿੱਚ ਦੁਸ਼ਮਣ ਭਾਵ ਹੋਏਗਾ। ਗੁਰੂ ਸਾਹਿਬ ਨੇ ਇਹ ਵੀ ਫਰਮਾਇਆ ਕਿ ਜਿਹੜੀਆਂ ਨਾ ਖਾਣ ਵਾਲੀਆਂ ਚੀਜ਼ਾਂ ਹੋਣਗੀਆਂ ਉਹ ਲੋਕ ਖਾਇਆ ਕਰਨਗੇ। ਲੱਜਾਹੀਣ ਇਸਤਰੀਆਂ ਲੱਜਾ ਦਾ ਉਪਦੇਸ਼ ਦਿਆ ਕਰਨਗੀਆਂ ਤੇ ਧਰਮ ਤੋਂ ਹੀਣੇ ਧਰਮ ਦੇ ਪ੍ਰੇਰਕ ਹੋਣਗੇ। ਗੁਰੂ ਜੀ ਨੇ ਅੱਗੇ ਫਰਮਾਇਆ, KALYUG ਦੇ ਲੋਕ ਖੋਟੀਆਂ ਔਰਤਾਂ ਨਾਲ ਪ੍ਰੇਮ ਕਰਿਆ ਕਰਨਗੇ ਤੇ ਬਹੁਤ ਵੱਡੇ ਵਿਭਚਾਰੀ ਹੋਇਆ ਕਰਨਗੇ। ਭਾਵੇਂ ਉਹ ਉੱਚੀ ਕੁਲ ਵਿੱਚ ਪੈਦਾ ਹੋਈਆਂ ਹੋਣਗੀਆਂ, ਪਰ ਜਦ ਸੁੰਦਰਤਾ ਦੀ ਛਬ ਬਹੁਤ ਖਿੜ ਪਈ ਤਦ ਉਹ ਵਿਭਚਾਰ ਦੀਆਂ ਪਿਆਰੀਆਂ ਹੋਣਗੀਆਂ। ਇਸ ਤਰ੍ਹਾਂ ਦੀਆਂ ਸੁੰਦਰੀਆਂ ਪੈਦਾ ਹੋਣਗੀਆਂ ਮਾਨੋ ਦੇਵਲੋਕ ਛੱਡ ਕੇ ਪਰੀਆਂ ਹੇਠਾਂ ਆ ਗਈਆਂ ਹੋਣ। ਜਿਸ ਤਰ੍ਹਾਂ ਕਿ ਸਾਧ ਸੰਗਤ ਜੀ ਅੱਜ ਕੱਲ੍ਹ ਹੋ ਰਿਹਾ ਹੈ, ਕੁੜੀਆਂ ਤੇ ਮੁੰਡੇ ਵਿਆਹ ਕਰਾਏ ਬਿਨਾਂ ਹੀ ਇੱਕ ਦੂਸਰੇ ਨਾਲ ਰਹਿ ਰਹੇ ਹਨ। ਇਹ ਤਾਂ ਆਪ ਜੀ ਪ੍ਰਤੱਖ ਹੀ ਦੇਖ ਰਹੇ ਹੋ। ਪਿਆਰੀ ਸਾਧ ਸੰਗਤ ਜੀ, ਪਿੱਛੇ ਜਿਹੇ ਅਸੀਂ ਇੱਕ ਧਾਰਮਿਕ samagam ਵਾਸਤੇ ਇੱਕ ਹਲਵਾਈ ਦੀ ਦੁਕਾਨ ਤੇ ਗਏ ਤੇ ਉਸ ਨੂੰ ਕਿਹਾ ਕਿ ਸਾਡੇ samagam ਲਈ ਸਾਫ਼ ਸੁਥਰੀ ਮਠਿਆਈ ਤਿਆਰ ਕਰਵਾ ਦਿਓ। ਫਿਰ ਅਸੀਂ ਉਹਨਾਂ ਦੀ ਜਗ੍ਹਾ ਦੇਖੀ ਤੇ ਉਹ ਬੰਦੇ ਦੇਖੇ ਤੇ ਬੰਦਿਆਂ ਨੂੰ ਪੁੱਛਿਆ ਕਿ ਤੁਸੀਂ ਸਵੇਰੇ ਨਹਾ ਕੇ ਆਏ ਹੋ? ਉਹ ਕਹਿੰਦੇ, ਸਰਦਾਰ ਜੀ ਅਸੀਂ ਤਾਂ ਸ਼ਾਮ ਨੂੰ ਨਹਾਉਂਦੇ ਹਾਂ ਮਠਿਆਈ ਬਣਾਉਣ ਤੋਂ ਬਾਅਦ। ਹੁਣ ਸਾਧ ਸੰਗਤ ਜੀ, ਤੁਸੀਂ ਅੰਦਾਜ਼ਾ ਲਗਾ ਲਓ ਕਿ ਆਪਾਂ ਘਰ ਵਿੱਚ ਕਿੰਨੀ ਸਫਾਈ ਰੱਖਦੇ ਹਾਂ, ਕਿੰਨੀ ਪਵਿੱਤਰਤਾ ਰੱਖਦੇ ਹਾਂ ਤਾਂ ਕਿ ਅਸੀਂ ਬਿਮਾਰ ਨਾ ਹੋ ਜਾਈਏ। ਪਰ ਬਾਹਰ ਦਾ ਸਾਨੂੰ ਪਤਾ ਹੀ ਨਹੀਂ ਹੁੰਦਾ। ਵੱਡੀਆਂ ਵੱਡੀਆਂ ਦੁਕਾਨਾਂ ਵਾਲੇ ਵੀ ਸ਼ਾਮ ਨੂੰ ਨਹਾਉਂਦੇ ਆ ਤੇ ਨਾ ਸਫਾਈ ਰੱਖਦੇ ਆ, ਤੇ ਜਿਹੜੇ ਰੇਹੜੀਆਂ ਤੇ ਖੜ ਕੇ ਭਈਏ ਸਮਾਨ ਬਣਾਉਂਦੇ ਆ ਉਹਨਾਂ ਬਾਰੇ ਆਪਾਂ ਕੀ ਕਹਿ ਸਕਦੇ ਹਾਂ? ਉਹ ਤਾਂ ਪਿਸ਼ਾਬ ਕਰਕੇ ਹੱਥ ਵੀ ਨਹੀਂ ਧੋਂਦੇ। ਅਸੀਂ ਉੱਥੇ ਖੜ ਕੇ ਗੋਲ ਗੱਪੇ, ਟਿੱਕੀਆਂ, ਚਾਟ ਖਾ ਕੇ ਆਉਂਦੇ ਆ।
ਪਰ ਆਪਾਂ ਨੂੰ ਕੀ ਪਤਾ ਕਿ ਉਹ ਖਾਣਾ ਕਿਹੜੇ ਹੱਥਾਂ ਨਾਲ ਤਿਆਰ ਕੀਤਾ ਹੈ। ਸੁੱਚਮਤਾ ਸਿਰਫ ਘਰ ਦੇ ਖਾਣੇ ਵਿੱਚ ਹੀ ਹੁੰਦੀ ਹੈ। ਇਸ ਲਈ ਜਿਹੜੇ ਸਮਝਦਾਰ ਹਨ ਉਹ ਘਰ ਦਾ ਹੀ ਬਣਿਆ ਖਾਣਾ ਖਾਂਦੇ ਹਨ। ਜੇ ਬਹੁਤ ਲੋੜ ਪਵੇ ਤਾਂ ਕਿਸੇ ਵਧੀਆ ਦੁਕਾਨ ਤੋਂ ਮਾੜਾ ਮੋਟਾ ਛਕ ਲੈਂਦੇ ਹਨ। ਇਸੇ ਪ੍ਰਕਾਰ ਗੁਰੂ ਸਾਹਿਬ ਜੀ ਨੇ ਇਸਤਰੀਆਂ ਦੇ CHARITAR ਬਾਰੇ ਲਿਖਿਆ ਹੈ। ਜਿਸ ਤਰ੍ਹਾਂ ਆਪ ਜੀ ਜਾਣਦੇ ਹੀ ਹੋ ਕਿ ਪੰਜਾਹ ਪਰਸੈਂਟ ਤੋਂ ਵੱਧ ਲੜਕੀਆਂ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਜਾਂ ਯੂਟਿਊਬ ਤੇ ਆਪਣਾ ਅੰਗ ਪ੍ਰਦਰਸ਼ਨ ਕਰਕੇ ਲੋਕਾਂ ਦੇ ਮਨਾਂ ਨੂੰ ਪਰਚਾਉਂਦੀਆਂ ਹਨ। ਪੈਸੇ ਪਿੱਛੇ ਜਾਂ ਪ੍ਰਸਿੱਧੀ ਖੱਟਣ ਪਿੱਛੇ ਇੰਨਾ ਕੁਝ ਕਰਦੀਆਂ ਹਨ। ਉਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ, ਨਾ ਉਹ ਡਰਦੀਆਂ ਹਨ, ਨਾ ਉਹਨਾਂ ਨੂੰ ਕਿਸੇ ਧਰਮ ਦਾ ਫਿਕਰ ਹੈ। ਇਹੋ ਜਿਹੀਆਂ ਇਸਤਰੀਆਂ ਜਮਾਂ ਦੇ ਵੱਸ ਪੈਂਦੀਆਂ ਹਨ। ਸਾਧ ਸੰਗਤ ਜੀ, ਇੰਸਟਾਗ੍ਰਾਮ ਚਲਾਉਣਾ ਜਾਂ ਯੂਟਿਊਬ ਚਲਾਉਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਜਦੋਂ ਆਪਾਂ ਕਿਸੇ ਵਿਅਕਤੀ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਦੇ ਹਾਂ, ਕੋਈ gurbani ਦੀ ਗੱਲ ਸ਼ੇਅਰ ਕਰਦੇ ਹਾਂ, ਤਾਂ ਉਸ ਦੀ ਕਮਾਈ ਵਿੱਚੋਂ ਕੀਤਾ ਗਿਆ ਕੁਝ ਹਿੱਸਾ ਸਾਨੂੰ ਮਿਲਦਾ ਹੈ। ਪਰ ਜਦੋਂ ਆਪਾਂ ਕੋਈ ਗੰਦੇ ਗਾਣੇ ਜਾਂ ਨਿੰਦਿਆ ਵਾਲੀਆਂ ਗੱਲਾਂ ਸ਼ੇਅਰ ਕਰਦੇ ਹਾਂ ਤਾਂ ਉਸ ਦਾ ਬੁਰਾ ਅਸਰ ਪੈਂਦਾ ਹੈ, ਜਿਸ ਨਾਲ ਅਸੀਂ ਪਾਪਾਂ ਦੇ ਭਾਗੀ ਬਣਦੇ ਹਾਂ। ਸੋ ਇੱਕ ਉਹ ਵੀ ਹਨ ਜੋ ਗੁਰੂ ਜੀ ਦੇ ਉਪਦੇਸ਼ ਨੂੰ ਫੈਲਾਉਂਦੇ ਹਨ ਤੇ ਇੱਕ ਉਹ ਵੀ ਹਨ ਜੋ ਨਿੰਦਿਆ ਤੇ ਚੁਗਲੀ ਦੀਆਂ ਪੋਸਟਾਂ ਪਾ ਕੇ ਪਾਪ ਇਕੱਠੇ ਕਰਦੇ ਹਨ। ਸੋ ਸਾਧ ਸੰਗਤ ਜੀ, ਇਸ ਗੱਲ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਅਸੀਂ ਇਸ ਦੁਨੀਆ ਵਿੱਚ ਧਰਮ ਕਮਾਉਣ ਵਾਸਤੇ ਆਏ ਹਾਂ। ਇਸ ਲਈ ਜੇ ਅਸੀਂ ਦੁੱਖਾਂ ਤੋਂ ਬਚਣਾ ਚਾਹੁੰਦੇ ਹਾਂ ਤੇ ਹਮੇਸ਼ਾ ਗੁਰੂ ਜੀ ਦੇ ਚਰਨਾਂ ਦੇ ਨਾਲ ਰਹਿਣਾ ਚਾਹੁੰਦੇ ਹਾਂ ਤਾਂ ਸਾਨੂੰ ਨਾਮ ਅਭਿਆਸ ਕਰਨਾ ਚਾਹੀਦਾ ਹੈ। ਹਰ ਸਮੇਂ ਆਪਣਾ ਮਨ ਵਾਹਿਗੁਰੂ ਵਿੱਚ ਜੋੜਨਾ ਚਾਹੀਦਾ ਹੈ ਤੇ ਚੰਗੇ ਕੰਮ ਕਰਨੇ ਚਾਹੀਦੇ ਹਨ। ਵਾਹਿਗੁਰੂ ਨਾਮ ਲੋਕ ਪਰਲੋਕ ਵਿੱਚ ਸਾਡਾ ਸਦਾ ਸਹਾਈ ਹੁੰਦਾ ਹੈ। ਨਾਮ ਦੇ ਲੈਂਦਿਆਂ ਹੀ ਸਾਰੇ ਵਿਘਨ ਦੂਰ ਹੋ ਜਾਂਦੇ ਹਨ। ਜਿਨ੍ਹਾਂ ਨੇ ਨਾਮ ਨੂੰ ਗਲੇ ਦਾ ਗਹਿਣਾ ਬਣਾਇਆ ਹੈ, ਭਾਵ ਕਿ ਕੰਠ ਕੀਤਾ ਹੈ, ਵਾਹਿਗੁਰੂ ਉਹਨਾਂ ਦੇ KALYUG ਦੇ ਪਾਪ ਤੇ ਪਾਪਾਂ ਦੀ ਦੂਸ਼ਣਾ ਨੂੰ ਦੂਰ ਕਰ ਦਿੰਦਾ ਹੈ। ਵਾਹਿਗੁਰੂ ਨਾਮ ਮਨ ਦੀਆਂ ਮੁਰਾਦਾਂ ਪੂਰੀਆਂ ਕਰਦਾ ਹੈ, ਸੁੱਖ ਤੇ ਸ਼ੁਭ ਹਾਲਤ ਦਾ ਦਾਤਾ ਹੈ, ਵਿਘਨ ਤੇ ਬੁਰਾਈਆਂ ਨੂੰ ਨਸ਼ਟ ਕਰਦਾ ਹੈ। ਨਿਸ਼ਕਾਮ ਆਰਾਧਨਾ ਕਰਨ ਵਾਲਿਆਂ ਦੇ ਹਿਰਦੇ ਵਿੱਚ ਵਾਹਿਗੁਰੂ ਨਾਮ ਜਪਦਿਆਂ ਜਪਦਿਆਂ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ। ਸੋਹਣੇ ਮੰਦਰਾਂ, ਸੋਹਣੀਆਂ ਸੇਜਾਂ, ਸੋਹਣੀਆਂ ਇਸਤਰੀਆਂ ਵਿੱਚੋਂ ਅੰਤ ਸਮੇਂ ਕਿਸੇ ਨੇ ਸਾਥ ਨਹੀਂ ਦੇਣਾ। ਸਾਰਿਆਂ ਨੂੰ ਜੰਮ ਫੜ ਕੇ ਲੈ ਜਾਂਦਾ ਹੈ। ਵੱਡੀਆਂ ਵੱਡੀਆਂ ਫੌਜਾਂ ਤੋਂ ਵੀ ਕੁਝ ਨਹੀਂ ਸਰਨਾ, ਜਮਾਂ ਤੋਂ ਕਿਸੇ ਨੇ ਵੀ ਛੁਡਵਾ ਨਹੀਂ ਸਕਣਾ। ਕਾਰਾਂ, ਹਾਥੀਆਂ, ਘੋੜਿਆਂ, ਰੱਥਾਂ ਤੇ ਕਈ ਪ੍ਰਕਾਰ ਦੇ ਹੋਰ ਸਾਧਨਾਂ ਤੇ ਖਜ਼ਾਨਿਆਂ ਦੇ ਬਾਵਜੂਦ ਲੋਕ ਇਸ ਦੁਨੀਆ ਤੋਂ ਨੰਗੇ ਪੈਰੀ ਚਲੇ ਜਾਂਦੇ ਹਨ। ਕਾਰਾਂ, ਕੋਠੀਆਂ ਤੇ ਕਈ ਪ੍ਰਕਾਰ ਦੇ ਡੋਲੇ ਛੱਡ ਕੇ ਨਾਮ ਵਿਹੂਣੇ ਜਮਪੁਰੀ ਨੂੰ ਚਲੇ ਜਾਂਦੇ ਹਨ। ਜਿਹੜਾ ਬੰਦਾ ਨਾਮ ਨਹੀਂ ਜਪਦਾ ਉਹ ਨਾ ਸ਼ੁਕਰਗੁਜ਼ਾਰ ਹੈ, ਕਿਉਂਕਿ ਉਹ ਦਾਤਾ ਦੇਣ ਵਾਲੇ ਦਾ ਕੀਤਾ ਨਹੀਂ ਜਾਣ ਰਿਹਾ। ਉਹ ਮੂਰਖ ਜਗਤ ਦੀ ਫਜ਼ੂਲ ਵਡਿਆਈ ਵਿੱਚ ਫਸਿਆ ਹੋਇਆ ਹੈ ਤੇ ਮੂਰਖ ਇਹ ਨਹੀਂ ਸਮਝਦਾ ਕਿ ਜਗਤ ਦੀਆਂ ਫਜ਼ੂਲ ਵਡਿਆਈਆਂ ਨੇ ਉਸ ਦੇ ਨਾਲ ਨਹੀਂ ਜਾਣਾ।
ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।